ਬੜੀ ਨੀਚਤਾ ਵਾਲੀ ਗੱਲ ਆ ਕਿ ਖਾਲਸਾ ਕਾਲਜ 'ਚ ਤੀਆਂ ਮਨਾਈਆਂ ਜਾ ਰਹੀਆਂ ਏ। ਤੀਆਂ ਜਿੱਥੇ ਸਾਰੇ ਪਿੰਡ ਦੀਆਂ ਜਵਾਨ ਕੁੜੀਆਂ ਨੂੰ ਇਕੱਠਿਆਂ ਕਰਕੇ ਮੁਗਲਾਂ ਵੱਲੋਂ ਨਗਨ ਕਰਕੇ ਨਚਾਇਆ ਜਾਂਦਾ ਸੀ ਤੇ ਜੋ ਪਸੰਦ ਆਉਂਦੀਆਂ ਉਹਨਾਂ ਨੂੰ ਚੁੱਕ ਕੇ ਲੈ ਜਾਂਦੇ। ਫਿਰ ਸਿੱਖਾਂ ਨੇ ਛਿੱਤਰ ਦੇ ਜ਼ੋਰ ਨਾਲ ਇਸ ਚੀਜ਼ ਨੂੰ ਠੱਲ੍ਹ ਪਾਈ ਤੇ ਅੱਜ ਉਹਨਾਂ ਸਿੱਖਾਂ ਦੇ, ਸਾਡੇ ਪੁਰਖਿਆਂ ਦੇ ਬਣਾਏ ਹੋਏ ਖਾਲਸਾ ਕਾਲਜ ਵਿੱਚ ਹੀ, ਜਿਹੜਾ ਖਾਲਸਾ ਕਾਲਜ ਬਣਾਇਆ ਹੀ ਇਸੇ ਕਰਕੇ ਸੀ ਵੀ ਸਿੱਖ ਰਵਾਇਤਾਂ ਨੂੰ ਕਾਇਮ ਰੱਖਿਆ ਜਾ ਸਕੇ, ਕਿਉਂਕਿ ਇਸ ਤੋਂ ਪਹਿਲਾਂ ਸਿੱਖਾਂ ਦਾ ਕੋਈ ਸਕੂਲ, ਕੋਈ ਕਾਲਜ ਨਹੀਂ ਸੀ। ਤੇ ਸਾਡੇ ਪੁਰਖਿਆਂ ਨੂੰ ਲੱਗਾ ਵੀ ਸਾਡੇ ਜਵਾਕ ਸਿੱਖੀ ਨਾਲੋਂ ਟੁੱਟਦੇ ਜਾ ਰਹੇ ਆ, ਤੇ ਉਹਨਾਂ ਨੇ ਖਾਲਸਾ ਕਾਲਜ ਬਣਾਇਆ ਤਾਂ ਜੋ ਆਪਦੇ ਜਵਾਕਾਂ 'ਚ ਸਿੱਖੀ ਰਵਾਇਤਾਂ ਨੂੰ, ਸਿੱਖੀ ਭਾਵਨਾਵਾਂ ਨੂੰ ਪਰਪੱਕ ਕੀਤਾ ਜਾ ਸਕੇ। ਪਰ ਅੱਜ ਉਸੇ ਸਾਡੇ ਪੁਰਖਿਆਂ ਦੇ ਬਣਾਏ ਹੋਏ ਖਾਲਸਾ।